ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਪਹੁੰਚ ਗਏ ਘਰੇ।
ਘਰੇ।
ਰਿੱਕੀ ਅੱਜ ਗਏ ਸੀਗੇ ਕੰਮ ਪਹਿਲਾਂ ਬਾਹਰ ਮਾਰਕੀਟ 'ਚ ਇਹਦੇ ਦੋਸਤ ਨਾਲ। ਆਪਾਂ ਘਰੇ ਪਹੁੰਚੇ ਤਾਂ ਰਿੱਕੀ ਦੀਆਂ ਭੈਣਾਂ ਆਈਆਂ ਬੈਠੀਆਂ ਨੇ। ਹੈਂ, ਮਿਲਦੇ ਆ ਜਾ ਕੇ।
ਹੂੰ।
ਸਾਡੀ ਭਾਂਜੀ ਆਈ ਹੋਈ ਆ, ਭੈਣ ਆਈ ਆ ਰਿੱਕੀ ਦੀ, ਮੇਰੀ ਨਨਾਣ ਵੱਡੀ, ਤੇ ਉਹਨਾਂ ਨੂੰ ਜਾ ਕੇ ਮਿਲਦੇ ਆ।
ਚਲ ਹੁਣ ਵੇਟ।
ਉਹ ਬੈਠੇ ਨੇ, ਜਾ ਕੇ ਮਿਲਦੇ ਆ ਉਹਨਾਂ ਨੂੰ। ਲਓ ਬਈ ਗਾਈਸ, ਮਿਲ ਲਓ ਮੇਰੀ ਵੱਡੀ ਨਨਾਣ ਨੂੰ ਭਾਈ। ਇਹ ਮੇਰੀ ਵੱਡੀ ਨਨਾਣ ਆ, ਭਸੌੜ ਵਾਲੀ ਕੁੜੀ ਸਾਡੀ। ਇਹ ਮੇਰੀ ਵੱਡੀ ਨਨਾਣ ਦੀ ਕੁੜੀ ਆ, ਠੀਕ ਹੈ, ਨੰਗਲ ਵਾਲੀ ਸਾਡੀ ਕੁੜੀ। ਅਸੀਂ ਕਹਿੰਦੇ ਹੁੰਦੇ ਨੰਗਲ ਵਾਲੀਆਂ ਰਿਸ਼ਤੇਦਾਰੀਆਂ ਨੇ। ਇੱਕ ਸਾਡੀ ਉੱਥੇ ਭਾਂਜੀ ਆ, ਸਾਡੀ ਭੈਣ ਭਸੌੜ। ਇਹਨੂੰ ਤੁਸੀਂ ਸਾਰੇ ਜਾਣਦੇ ਆਂਦੇ ਹੋ, ਸਾਡੀ ਸੁੱਸੀ ਬੜੀ ਪਿਆਰੀ ਹੈ। ਤੇ ਇਹਦੀ ਆ ਛੋਟਾ ਜਿਹਾ ਕਿਊਟੂ ਪਾਈ ਆ ਸਾਡਾ ਜੁਝਾਰ ਵਰਗਾ ਬੱਚਾ ਜਿਹੜਾ, ਇਹਦੀ ਮੈਂ ਨਾਨੀ ਆ ਭਾਈ। ਇਹ ਸੋਹਣਾ ਪੁੱਤ ਮੇਰਾ ਹੈ ਨਾ। ਪਾਪਾ ਦੇਖਣਗੇ ਪੁੱਤ ਤੈਨੂੰ ਵੀਡੀਓ 'ਚ, ਪਾਪਾ ਦੇਖਣਗੇ। ਪਾਪਾ ਨੂੰ ਹੈਲੋ ਕਰ ਦੋ, ਹੈਲੋ ਕਰ ਦੋ ਪਾਪਾ ਨੂੰ। ਵੱਡੀ ਹੋ ਕੇ ਕਿਹਾ ਕਰੂ, ਨਾਨੀ ਤੁਹਾਡੀ ਵੀਡੀਓ ਦੇਖੀ ਸੀਗੀ ਮੈਂ ਅੱਜ, ਨਾਨੀ ਮੈਂ ਤੁਹਾਡੀ ਵੀਡੀਓ ਦੇਖੀ ਸੀ ਅੱਜ, ਹੈਨਾ ਹੈਨਾ ਪੁੱਤ? ਓਏ ਏ, ਉਹ ਬੋਲਦਾ ਨਹੀਂਗਾ। ਲਓ ਬਈ, ਫਾਈਨਲੀ ਅੱਜ ਉਹ ਦਿਨ ਆ ਗਿਆ ਸਾਡਾ। ਮਤਲਬ ਰਿੱਕੀ ਮੈਨੂੰ ਧੱਕੇ ਨਾਲ ਹੀ ਲੈ ਲੈ ਕੇ ਵਗ ਗਏ ਬਸ, ਵੀ ਸਾਰਾ ਦਿਨ ਕੰਮ ਕੰਮ ਕੰਮ, ਵੀ ਤੈਨੂੰ ਧੱਕੇ ਨਾਲ ਅੱਜ ਮੂਵੀ ਦਿਖਾ ਕੇ ਲਿਆਉਣੀ ਆ, ਤਾਂਹੀਓ ਮੈਂ ਚੱਜ ਦੇ ਕੱਪੜੇ ਵੀ ਨਹੀਂ ਪਾਉਣ ਦਿੱਤੇ ਮੈਨੂੰ।
ਉਹ ਚੱਜ ਦੇ ਨੇੜੇ ਚ ਕਿਹੜਾ ਦੇਖਦਾ
ਚਲੋ ਅੱਜ ਆਪਾਂ ਮੂਵੀ ਦੇਖਣ ਜਾ ਰਹੇ ਹਾਂ। ਕਿਹੜੀ ਮੂਵੀ ਦੇਖਣ ਜਾ ਰਹੇ ਹਾਂ? ਡਾਕੂਆਂ ਦਾ ਮੁੰਡਾ।
ਮੁੰਡਾ।
ਇਸ ਤੋਂ ਬਾਅਦ ਮੈਂ ਜ਼ੋਂਬੀ ਲੈਂਡ ਵੀ ਦੇਖਣੀ। ਕਿੱਥੇ ਦਿਖਾਉਂਗੇ? ਕੱਲ ਨੂੰ, ਕੱਲ ਨੂੰ ਦਿਖਾ ਦਿਓ।
ਨਹੀਂ, ਡਾਕੂ ਦਾ ਮੁੰਡਾ ਤਾਂ ਚੱਲ ਪਈ ਫਿਲਮ ਤਾਂ ਲੇਟ ਹੀ ਆ ਦੋ ਤਿੰਨ।
ਲੇ ਇੱਕ ਮਿੰਟ ਲੇਟ ਆ ਸੀ, ਜਨ ਗਣ ਮਨ ਹੋਈ ਜਾਂਦਾ ਹੋਊਗਾ। ਸਟਾਰਟਿੰਗ ਹੋਊਗੀ, ਮਤਲਬ ਲੰਗੀ ਨਹੀਂ ਹੋਣੀ, ਇੱਕ ਦੋ ਮਿੰਟ ਹੀ ਲੇਟ ਆ। ਇਹਨਾਂ ਨੇ ਟਿਕਟ ਵੀ ਨਹੀਂ ਲੈਤੀ ਹਜੇ, ਉਹ ਵੀ ਲੈਣੀ ਆ ਜੀ, ਉਹ ਤੇ ਵੀ ਲੱਗਣਗੇ ਸਾਡੇ ਦਸ ਪੰਦਰਾਂ ਮਿੰਟ। ਇੱਥੇ ਤਾਂ ਆਪਾਂ ਨਾ ਹੀ ਆਉਂਦੇ, ਕਿਉਂਕਿ ਮੈਨੂੰ ਨਾ ਸਵਾਦ ਨਹੀਂ ਆਉਂਦਾ ਜੇ ਮੂਵੀ ਲੰਘ ਜੇ, ਮੈਨੂੰ ਦੇਖਣ ਦਾ ਮਜ਼ਾ ਹੀ ਨਹੀਂ ਆਉਂਦਾ।
ਯੈਸ ਯੇ
ਜੇ ਤੁਸੀਂ ਪਹਿਲਾਂ ਫੋਨ ਕਰ ਦਿੰਦੇ ਮੈਨੂੰ, ਮੈਂ ਰੈਡੀ ਹੋ ਕੇ ਬਹਿੰਦੀ।
ਯਾਰ ਮੈਂ ਹੁਣ ਸਰ ਤੇ ਹਾਰਨ ਮਾਰੇ, ਤੈਨੂੰ ਫੋਨ ਲਾਇਆ, ਉਹਨਾਂ ਦੋਨਾਂ ਨੂੰ ਕਿਹਾ ਵੀ ਮਨਪ੍ਰੀਤ ਨੂੰ ਬਾਹਰ ਭੇਜ, ਮਨਪ੍ਰੀਤ ਨੂੰ ਬਾਹਰ ਭੇਜ, ਪਤਾ ਨਹੀਂ ਉਹ ਤੈਨੂੰ ਕਹਿੰਦੀਆਂ ਨਹੀਂ ਜਾਂ ਤੂੰ ਨਹੀਂ ਸੁਣਦੀ।
ਤੁਸੀਂ ਹਾਰਨ ਮਾਰੇ, ਮੈਂ ਆਖਿਆ ਪਤਾ ਨਹੀਂ ਕੀ ਕੰਮ ਹੋਊ। ਮੈਂ ਕਿਹਾ ਜੇ ਕੰਮ ਹੋ ਰਿੱਕੀ ਮੈਨੂੰ ਫੋਨ ਲਾਣਗੇ ਲਾ ਲੈਣਗੇ ਜੇ ਜ਼ਰੂਰੀ ਕੰਮ ਹੋਊਗਾ।
ਉਹ ਕਿਹੜਾ ਚੱਕ ਲੈਣੀ, ਉਹ ਤਾਂ ਤੇਰਾ ਵੀਰਪਾਲ ਹੋਰੀ ਚੱਕਦੀ।
ਫਿਰ ਕੀ, ਉਹ ਤਾਂ ਚੱਕ ਲੈਂਦੇ, ਤੁਸੀਂ ਕਰਨਾ ਤਾਂ ਸੀਗਾ। ਕੱਲ ਤਾਂ ਇਹ ਚਲੋ ਕੋਈ ਗੱਲ ਨਹੀਂ, ਫਿਰ ਵੀ ਪਹੁੰਚ ਗਏ ਆਪਾਂ। ਦੇਖਦੇ ਹਾਂ ਕਿੰਨੀ ਕੁ ਲੰਗੀ ਹੋਊਗੀ। ਬਿਲਕੁਲ ਓਨੈਸਟ ਰਿਵਿਊ ਦੂੰਗੀ ਮੈਂ ਤੁਹਾਨੂੰ, ਓਨੈਸਟ। ਲਓ ਬਈ, ਜਮਾ ਲਾਸਟ ਮੂਮੈਂਟ ਤੇ ਆਏ, ਪਰ ਆ ਹੀ ਗਏ ਅਸੀਂ।
ਪੰਜ ਛੇ
ਛੇ ਮਿੰਟ ਦੀ ਮੂਵੀ ਲੰਘ ਚੁੱਕੀ ਹੈ।
ਲਓ ਬਈ ਗਾਇਜ਼, ਮੂਵੀ ਅਸੀਂ ਦੇਖ ਆਏ ਤੇ ਬਿਲਕੁਲ ਓਨੈਸਟ ਰਿਵਿਊ ਦਵਾਂਗੇ ਅਸੀਂ। ਮੂਵੀ ਬਹੁਤ ਸੋਹਣੀ ਆ, ਮਤਲਬ ਤੁਸੀਂ ਜੇ ਪੈਸੇ ਲਾਓਗੇ ਤੁਹਾਡੇ ਪੈਸੇ ਬਰਬਾਦ ਨਹੀਂ ਹੋਣਗੇ।
ਸੋਹਣਾ ਲੱਗਿਆ ਬਈ ਬਸ।
ਬਹੁਤ ਘੈਂਟ ਮੂਵੀ ਆ। ਵੈਸੇ ਦੇਖੋ ਪਤਾ ਕੀ ਆ, ਕਾਫੀ ਸਾਰੀਆਂ ਮੂਵੀਜ਼ ਹੁੰਦੀਆਂ ਨੇ, ਵਧੀਆ ਵੀ ਹੁੰਦੀਆਂ, ਵਧੀਆ ਨਹੀਂ ਵੀ ਹੁੰਦੀਆਂ, ਠੀਕ ਹੈ। ਤੇ ਜਿਵੇਂ ਹੁਣ ਇਹ ਦੋਨੇ ਮੂਵੀ ਆਈਆਂ, ਜ਼ੋਂਬੀਲੈਂਡ ਤੇ ਡਾਕੂਆਂ ਦਾ ਮੁੰਡਾ ਥ੍ਰੀ, ਤੇ ਦੋਨੇ ਵਧੀਆ ਨੇ।
ਠੀਕ ਠੀਕ ਨੇ, ਵਧੀਆ ਨੇ।
ਮੈਨੂੰ ਰਿੱਕੀ ਨੂੰ ਠੀਕ ਠੀਕ ਲੱਗ ਸਕਦੀ ਹੈ, ਬਟ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਡਾਕੂਆਂ ਦਾ ਮੁੰਡਾ ਥ੍ਰੀ। ਬਹੁਤ ਘੈਂਟ ਮੂਵੀ ਆ, ਬੋਰਿੰਗ ਨਹੀਂ ਹੈਗੀ ਬਿਲਕੁਲ ਵੀ, ਬੋਰ ਨਹੀਂ ਹੁੰਦਾ ਬੰਦਾ। ਸਸਪੈਂਸ ਵਾਲੀ ਸਟੋਰੀ ਆ, ਘੈਂਟ ਸਟੋਰੀ ਆ। ਐ- ਐਵੇਂ ਵੀ ਨਹੀਂ ਜੀ ਕਰਦਾ ਵੀ ਜਾਓ ਯਾਰ ਉੱਠ ਕੇ, ਮੂਵੀ ਨਹੀਂ ਵਧੀਆ। ਬਹੁਤ ਜ਼ਿਆਦਾ ਵਧੀਆ ਮੂਵੀ ਆ। ਥੋੜੇ ਕੁ ਕਿੰਨੇ ਦਿਨ ਲਈ ਰਹਿ ਗਏ ਰਿੱਕੀ ਹੁਣ ਇਹ ਲੱਗੀ?
ਹਾਂ।
ਜਲਦੀ ਤੋਂ ਜਲਦੀ ਸਾਰੇ ਜਾਣੇ ਦੇਖੋ ਮੂਵੀ, ਠੀਕ ਹੈ। ਮੈਂ ਵੀ ਅੱਜ ਦੇਖ ਆਈ, ਤੁਸੀਂ ਵੀ ਨੇੜੇ ਤੇੜੇ ਜਿੱਥੇ ਵੀ ਤੁਹਾਡੇ ਸਿਨੇਮਾ ਘਰ ਨੇ ਜਲਦੀ ਜਲਦੀ ਦੇਖੋ। ਬਹੁਤ ਘੈਂਟ ਮੂਵੀ ਆ, ਪੂਰੀ ਸਿਰਾ ਮੂਵੀ ਆ। ਫਿਰ ਇਸ ਤੋਂ ਬਾਅਦ ਮੈਂ ਜ਼ੋਂਬੀਲੈਂਡ ਦੇਖ ਕੇ ਆਉਂਗੀ, ਉਹ ਦੱਸੂੰਗੀ ਫਿਰ ਕਿਵੇਂ ਦੀ ਲੱਗੀ। ਉਹ ਤਾਂ ਮੈਨੂੰ ਲੱਗਦਾ ਹਟਣ ਵਾਲੀ ਵੀ ਹੋ ਗਈ ਹੋਣੀ ਆ, ਠੀਕ ਹੈ।
ਹੂੰ।
ਬਟ ਡਾਕੂਆਂ ਦਾ ਮੁੰਡਾ ਥ੍ਰੀ ਬਹੁਤ ਘੈਂਟ ਮੂਵੀ ਆ, ਜੈਨੂਅਨ ਰਿਵਿਊ ਆ ਜਮਾਂ, ਜਾਓ ਦੇਖ ਕੇ ਆਓ। ਡਾਕੂਆਂ ਦਾ ਮੁੰਡਾ ਥ੍ਰੀ ਬਹੁਤ ਘੈਂਟ ਸੀਗੀ ਮੂਵੀ, ਅੱਛੀ ਲੱਗੀ ਮੈਨੂੰ। ਇੱਕ ਮਿੰਟ, ਮੈਨੂੰ ਚੁੰਨੀ ਦੇ ਦੇ ਮਾੜੀ ਜਿਹੀ। ਹਾਂਜੀ ਬਾਈ ਗਾਇਸ, ਤੇ ਮੂਵੀ ਆਪਾਂ ਦੇਖ ਆਏ ਸੀਗੇ, ਠੀਕ ਹੈ। ਤੇ ਸੂਟ ਸੀਗੇ ਕਾਫੀ ਟਾਈਮ ਦੇ ਆਪਣੇ, ਠੀਕ ਹੈ, ਜਿਹੜੇ ਹੈਗੇ ਆ ਰੈਡੀ ਪਏ ਆ। ਜਿਵੇਂ ਇੱਕ ਤਾਂ ਆਪਾਂ ਸ਼ਿਮਰ ਤੇ ਬਣਾਇਆ ਹੈਗਾ, ਠੀਕ ਹੈ। ਇਹ ਡਿਜ਼ਾਈਨ ਤੁਸੀਂ ਮੇਰਾ ਬਹੁਤ ਪਸੰਦ ਕੀਤਾ ਹੋਇਆਗਾ, ਸ਼ਿਮਰ ਵਾਲਾ ਜਿਹੜਾ ਹੈਗਾ। ਹਮ, ਲਓ ਜੀ, ਇਹ ਹੈਗਾ ਬਾਟਮ ਤੇ ਵਰਕ, ਠੀਕ ਹੈ। ਤੇ ਆਹ ਹੈਗੀ ਆ ਸ਼ਰਟ। ਪਹਿਲਾਂ ਵੀ ਇਹਦੇ ਨਾਲ ਦੇ ਬਹੁਤ ਪੀਸ ਰੈਡੀ ਕਰਕੇ ਆਪਾਂ ਭੇਜੇ ਨੇ, ਠੀਕ ਆ। ਆਹ ਹੁਣ ਆਪਾਂ ਇਹ ਪਿਓਰ ਸ਼ਿਮਰ ਤੇ ਕੀਤਾ ਸੀਗਾ ਰੈਡੀ, ਠੀਕ ਹੈ। ਇਹ ਆਪਾਂ ਡਿਸਪੈਚ ਕਰ ਦਈਏ। ਇਹ ਭੇਜਣੇ ਨੇ ਆਪਾਂ ਆਸਟ੍ਰੇਲੀਆ। ਇਹਨਾਂ ਨੇ ਆਪਦੀ ਬੇਟੀ ਦੇ ਵੀ ਕਰਵਾਏ ਆ ਨਾਲ ਸੂਟ ਰੈਡੀ, ਤੇ ਉਹ ਵੀ ਮੈਂ ਤੁਹਾਨੂੰ ਭੇਜਦੀ ਹਾਂ। ਇਹ ਇਹਨਾਂ ਦਾ ਸੂਟ ਹੈ ਜੀ, ਆ ਇਹਨਾਂ ਦੀ ਬੇਟੀ ਦਾ ਸੂਟ ਹੈ, ਠੀਕ ਹੈ। ਇਹ ਆਪਾਂ ਲੇਸਿਸ ਨਾਲ ਰੈਡੀ ਕਰਵਾਇਆ। ਤੁਸੀਂ ਵੀ ਛੋਟੇ ਬੱਚੇ ਦਾ ਜੇ ਕਰਵਾਉਣਾ ਤਾਂ ਕਰਵਾ ਸਕਦੇ ਹੋ ਇਦਾਂ। ਆਹ ਸ਼ਰਟ ਹੈ, ਠੀਕ ਹੈ, ਤੇ ਆਹ ਨਾਲ ਸਲਵਾਰ ਹੈ, ਤੇ ਆਹ ਹੈਗਾ ਨਾਲ ਛੋਟਾ ਜਿਹਾ ਦੁਪੱਟਾ, ਠੀਕ ਹੈ। ਤੇ ਇੱਕ ਆਪਾਂ ਇਹਨਾਂ ਦਾ ਸ਼ਿਮਰ ਤੇ ਹੀ ਰੈਡੀ ਕੀਤਾ ਆਹ ਵਾਲਾ ਸੂਟ, ਬੈਂਡ ਨੈਕ ਬਣਾ ਕੇ, ਠੀਕ ਹੈ। ਬਾਹਾਂ ਤੇ ਵਰਕ ਆ, ਬਹੁਤ ਸੋਹਣੀ ਲੇਸ ਨਾਲ ਡਿਜ਼ਾਈਨ ਕੀਤਾ, ਗਲੇ ਤੇ ਸਾਰਾ ਹੈਂਡ ਵਰਕ ਹੈ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਹੈਗਾ ਖੀਨ ਖਾਬ ਦੀ ਸਲਵਾਰ ਹੈ ਬਈ, ਠੀਕ ਹੈ। ਇਹ ਲਓ ਜੀ, ਇਹ ਇਹਨਾਂ ਨੇ ਕਰਵਾਈ ਹੈਗੀ ਫਾਰਸੀ ਸਲਵਾਰ ਰੈਡੀ, ਠੀਕ ਹੈ। ਖੀਨ ਖਾਬ ਦੀ ਇਹਦੇ ਨਾਲ ਸਲਵਾਰ ਹੈ। ਇਹਦਾ ਦੁਪੱਟਾ ਦੇ ਦਿਓ ਰਾਜੇ।
ਤੇ ਐਂਡ ਇੱਕ ਇਹਨਾਂ ਦੀ ਇਹ ਬੇਟੀ ਦਾ ਗਾ। ਹਾਂ, ਦੁਪੱਟਾ ਵੀ ਇਹਦੇ ਨਾਲ ਮੈਂ ਉਹਦੇ ਹੀ ਲਗਾਤਾ ਸੀਗਾ ਸ਼ਿਮਰ ਦਾ। ਆ ਇਹਨਾਂ ਦੀ ਬੇਟੀ ਦਾ ਸ਼ਿਮਰ ਦਾ ਦੁਪੱਟਾ, ਠੀਕ ਹੈ। ਆ ਹੈਗਾ ਇਹਨਾਂ ਦਾ ਸੂਟ, ਓਕੇ। ਐਂਡ ਆ ਹੈਗੀ ਇਹਦੀ ਮੰਮਾ ਦੀ ਚੁੰਨੀ, ਆ ਬੇਟੀ ਦੀ ਹੈਗੀ ਆ ਸਲਵਾਰ। ਵਾਓ, ਕਿੰਨੇ ਸੋਹਣੇ ਜਵਾਕਾਂ ਦੇ ਸੂਟ, ਮੈਨੂੰ ਕੁੜੀਆਂ ਦੇ ਇੰਨੇ ਵਧੀਆ ਲੱਗਦੇ ਆ ਨਾ। ਮਤਲਬ ਮੈਨੂੰ ਮੈਂ ਮੈਂ ਬਹੁਤ ਉਹ ਐਕਸਾਈਟਡ ਸੀਗੀ ਜਦੋਂ ਮੇਰੇ ਬੇਬੀ ਹੋਣਾ ਸੀ। ਮੈਂ ਇਹੀ ਸੋਚਦੀ ਹੁੰਦੀ ਸੀ ਵੀ ਮੇਰੇ ਜੇ ਬੇਟੀ ਹੋਊਗੀ ਤਾਂ ਬਾਹਲਾ ਵਧੀਆ, ਕਿਉਂਕਿ ਸੂਟਾਂ ਦਾ ਕੰਮ ਆ ਨਾ। ਤੇ ਚਲੋ ਬਾਬਾ ਜੀ, ਪਤਾ ਕੀ ਆ, ਹਰ ਇੱਕ ਘਰੇ ਹਰ ਘਰੇ ਇੱਕ ਕੁੜੀ ਹੋਣੀ ਵੀ ਜ਼ਰੂਰੀ। ਲਓ ਜੀ, ਇਹ ਵਾਲੇ ਸੂਟ ਸੀਗੇ ਇਹਨਾਂ ਦੇ ਜਿਹੜੇ ਆਪਾਂ ਕਰਨੇ ਆ ਡਿਸਪੈਚ। ਇੱਕ ਇਹਨਾਂ ਦੀ ਮਦਰ ਦਾ ਸੂਟ ਵੀ ਸੀਗਾ, ਇਹਨਾਂ ਨੇ ਰਸਟ ਕਲਰ ਤੇ ਰੈਡੀ ਕਰਵਾਇਆ ਸੀਗਾ। ਉਹ ਵੀ ਜਿਹੜਾ ਹੈਗਾ ਬੈਨ ਨੈਕ ਵਾਲਾ ਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਰਕ ਆ ਗਲੇ ਤੇ, ਠੀਕ ਹੈ, ਘੇਰੇ ਤੇ, ਐਂਡ ਆ ਰਿਹਾ ਬਾਹਾਂ ਤੇ, ਤੇ ਆ ਰਹੀ ਸਲਵਾਰ, ਠੀਕ ਹੈ, ਪੌਂਚਿਆਂ ਤੇ ਵਰਕ, ਤੇ ਆ ਇਹਦੇ ਨਾਲ ਚਨੂਨ ਸ਼ਿਫੋਨ ਦਾ ਦੁਪੱਟਾ ਗਾ, ਉਹਦੇ ਉੱਪਰ ਬਹੁਤ ਸੋਹਣੀ ਆਪਾਂ ਲੇਸ ਲਗਾਈ। ਇਹ ਜਿਹੜਾ ਸੂਟ ਹੈ ਇਹ ਵੀ ਸ਼ਿਮਰ ਤੇ ਆ। ਇਹਨਾਂ ਨੇ ਇਹ ਸਾਰੇ ਸੂਟ ਸ਼ਿਮਰ ਤੇ ਹੀ ਰੈਡੀ ਕਰਵਾਏ ਆ। ਕਿਸੇ ਨੇ ਵੀ ਤੁਸੀਂ ਇਹਨਾਂ ਚੋਂ ਕੋਈ ਸੂਟ ਪਸੰਦ ਆ ਕਰਵਾਉਣਾ ਹੋਵੇ ਰੈਡੀ, ਠੀਕ ਹੈ, ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਕਰਵਾ ਸਕਦੇ ਹੋ ਕਸਟਮਾਈਜ਼, ਠੀਕ ਹੈ, ਐਨੀ ਕਲਰ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਇਹਨਾਂ ਨੂੰ ਕਰਦੇ ਹਾਂ ਪੈਕ, ਫਿਰ ਤੁਹਾਨੂੰ ਮਿਲਦੇ ਹਾਂ। ਬਸ। ਹਾਂਜੀ ਬਾਈ, ਇੱਕ ਸੂਟ ਆਪਣਾ ਇਹ ਵੀ ਡਿਸਪੈਚ ਹੋ ਕੇ ਜਾ ਰਿਹਾ ਸੀਗਾ ਤੇ ਮੈਂ ਆਖਿਆ ਤੁਹਾਨੂੰ ਦਿਖਾ ਦਾਂ। ਇਹ ਪਿਓਰ ਖਾਦੀ ਕਾਟਨ ਤੇ ਬਣਿਆ ਹੋਇਆ ਹੈਗਾ ਬਾਈ, ਇਹਦੇ ਵਿੱਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ। ਜੇ ਦੇਖਿਆ ਜਾਓ ਤਾਂ ਇਹਦੇ ਬਾਈ ਚਾਕਾਂ ਤੇ ਵਰਕ ਆ, ਮਸ਼ੀਨ ਐਮਬ੍ਰਾਇਡਰੀ ਆ, ਥ੍ਰੈਡ ਵਰਕ ਆ, ਚਾਕਾਂ ਤੇ ਆ, ਠੀਕ ਹੈ, ਸਾਰਾ ਘੇਰੇ ਤੇ ਵਰਕ ਆ ਤੇ ਬਾਹਾਂ ਤੇ ਵਰਕ ਆ। ਬਹੁਤ ਸੋਹਣਾ ਜਿਹੜਾ ਹੈਗਾ ਤਿਆਰ ਹੋਇਆਗਾ। ਚਨੂਨ ਦਾ ਦੁਪੱਟਾ ਗਾ ਬਾਈ, ਨਾਲ ਇਹਦੇ ਉੱਪਰ ਆਪਾਂ ਮਲਟੀ ਲੇਸ ਲਗਾਈ ਆ, ਠੀਕ ਆ। ਚਨੂਨ ਦੇ ਦੁਪੱਟੇ ਤੇ ਮਲਟੀ ਲੇਸ ਲਗਾਈ ਹੈਗੀ। ਸਲਵਾਰ ਤੇ ਕੋਈ ਵਰਕ ਨਹੀਂ, ਪਰ ਜੇ ਤੁਸੀਂ ਕਰਵਾਉਣਾ ਤਾਂ ਸਲਵਾਰ ਤੇ ਇਦਾਂ ਦਾ ਵਰਕ ਕਰਵਾ ਸਕਦੇ ਹੋ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ। ਇਹ ਕੁੜੀ ਨੇ ਆਪਣੀ ਮਦਰ ਲਈ ਕਰਵਾਇਆ, ਜੇ ਤੁਸੀਂ ਵੀ ਕਰਵਾਉਣਾ ਤਾਂ ਕਰਵਾ ਸਕਦੇ ਹੋ, ਠੀਕ ਹੈ। Then ਇੱਕ ਆਪਣੇ ਕੋਲ ਬਾਈ ਜਾਰਜਟ ਤੇ ਰੈਡੀ ਹੋਇਆਗਾ ਸੂਟ, ਤੇ ਬਾਹਾਂ ਤੇ ਵਰਕ ਆ, ਠੀਕ ਆ, ਗਲੇ ਤੇ ਵਰਕ ਆ ਤੇ ਇੱਧਰ ਘੇਰੇ ਤੇ ਵਰਕ ਆ, ਤੇ ਸਲਵਾਰ ਤੇ ਕੋਈ ਵਰਕ ਨਹੀਂ। ਚਨੂਨ ਦਾ ਇਹਦੇ ਨਾਲ ਆਪਾਂ ਦੁਪੱਟਾ ਲਗਾਇਆਗਾ ਤੇ ਦੁਪੱਟੇ ਦੇ ਉੱਤੇ ਜਿਹੜੀ ਲੇਸ ਆ ਉਹ ਆਪਾਂ ਮਜੈਂਟਾ ਕਲਰ ਦੀ ਲਗਾਈ ਆ, ਠੀਕ ਆ। ਚਨੂਨ ਦਾ ਦੁਪੱਟਾ, ਮਜੈਂਟਾ ਕਲਰ ਦੀ ਲੇਸ ਲਗਾਈ ਆ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵੀ ਡਿਸਪੈਚ ਹੋ ਰਿਹਾ ਸੀਗਾ। ਇਸ ਤੋਂ ਬਾਅਦ ਗੁੜੀਆ ਨੇ ਆਪਣੀ ਮਦਰ ਲਈ ਸੂਟ ਰੈਡੀ ਕਰਵਾਇਆ, ਠੀਕ ਆ, ਪਿਓਰ ਕਰੇਪ ਦੇ ਉੱਤੇ, ਬਾਹਾਂ ਤੇ, ਗਲੇ ਤੇ ਤੇ ਘੇਰੇ ਤੇ ਤੇ ਚਾਕਾਂ ਤੇ। ਇਹ ਸਾਰਾ ਜਿਹੜਾ ਹੈਗਾ ਗਾ ਬਾਈ ਥ੍ਰੈਡ ਵਰਕ ਆ, ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਹੈਗਾ ਤੇ ਦੁਪੱਟੇ ਦੇ ਚਾਰੇ ਪਾਸੇ ਜਿਹੜਾ ਹੈਗਾ ਕੱਟ ਵਰਕ ਕੀਤਾ ਹੋਇਆ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਮੇਰੇ ਬਹੁਤ ਹੀ ਪਿਆਰੇ ਜਿਹੇ ਕਲਾਇੰਟ ਨੇ ਆਪਣੀ ਮੰਮਾ ਲਈ ਰੈਡੀ ਕਰਵਾਇਆ। ਸੇਮ ਸੂਟ ਉਹਨਾਂ ਨੇ ਆਪਣੇ ਲਈ ਰੈਡੀ ਕਰਵਾਇਆ, ਬਸ ਕਲਰ ਚੇਂਜ ਕਰਵਾਇਆ। ਉਹਨਾਂ ਨੇ ਇਹ ਵਾਲਾ ਕਲਰ ਕਰਵਾਇਆ, ਮਦਰ ਲਈ ਉਹਨਾਂ ਨੇ ਥੋੜਾ ਲਾਈਟ ਕਲਰ ਕਰਵਾਇਆ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ, ਐਨੀ ਕਲਰ ਬਾਈ। ਤੇ ਹੋਰ ਕਿਹੜਾ ਸੂਟ ਸੀਗਾ ਇਹਨਾਂ ਦਾ?
ਗ੍ਰੇ ਹਨਾ? ਹਾਂ ਹਾਂ, ਇਹਦੀ ਸ਼ਰਟ ਲੱਭ ਲਈਏ ਆਪਾਂ, ਫਿਰ ਦਿਖਾਉਣੀ ਆ ਮੈਂ ਤੁਹਾਨੂੰ। ਇਹ ਵੀ ਕਾਟਨ ਦਾ ਕਰਵਾਇਆ ਦੂਜਾ ਵੀ ਉਹਨਾਂ ਨੇ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਸ਼ਰਟ ਲੱਭ ਲਈਏ ਆਪਾਂ। ਕਿੰਨੇ ਸੂਟ ਹੋ ਗਏ ਇਹਨਾਂ ਦੇ? ਇੱਕ, ਦੋ, ਤਿੰਨ, ਚਾਰ ਹੋ ਗਏ ਨਾ, ਚਾਰ, ਪੰਜ। ਟੋਟਲ ਇਹਨਾਂ ਦੇ ਪੰਜ ਸੂਟ ਆ ਬੱਚੇ। ਬਸ ਇਹਨਾਂ ਨੂੰ ਪੈਕ ਕਰ ਦਈਏ ਆਪਾਂ, ਫਿਰ ਮਿਲਦੇ ਹਾਂ। ਇਹ ਪਿਓਰ ਕਾਟਨ ਆ ਪੁੱਤ, ਪਿਓਰ ਕੈਮਰਿਕ ਕਾਟਨ। ਬਹੁਤ ਸੋਹਣਾ ਸੂਟ ਰੈਡੀ ਕੀਤਾਗਾ ਬਾਈ, ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੁਹਾਨੂੰ ਮੈਂ ਦਿਖਾ ਦਿੰਨੀ ਆ। ਦੇਖੋ ਬਈ, ਗਲੇ ਤੇ ਆਪਾਂ ਡਿਜ਼ਾਈਨਿੰਗ ਕੀਤੀ ਆ ਲੇਸ ਨਾਲ, ਇੱਥੇ ਬਟਨ ਲੱਗ ਜਾਣਗੇ ਸੂਟ ਨਾਲ ਦੇ। ਤੇ ਚਾਕਾਂ ਤੇ ਜਿਹੜਾ ਅੱਗੇ ਪਿੱਛੇ ਆਪਾਂ ਸੇਮ ਲੇਸ ਨਾਲ ਡਿਜ਼ਾਈਨਿੰਗ ਕੀਤੀ ਆ, ਤੁਸੀਂ ਦੇਖ ਸਕਦੇ ਹੋ ਘੇਰੇ ਤੇ, ਠੀਕ ਹੈ, ਥ੍ਰੈਡ ਵਰਕ ਆ ਤੇ ਬੈਕ ਘੇਰੇ ਤੇ ਵੀ ਬਾਈ ਥ੍ਰੈਡ ਵਰਕ ਆ, ਦੋਨਾਂ ਘੇਰਿਆਂ ਤੇ ਥ੍ਰੈਡ ਵਰਕ ਆ ਤੇ ਬਾਂਹ ਬੈਲ ਸ਼ੇਪ ਬਣਾਈ ਆ ਤੇ ਬਾਂਹ ਤੇ ਵੀ ਥ੍ਰੈਡ ਵਰਕ ਆ, ਠੀਕ ਹੈ। ਤੇ ਆਪਾਂ ਜਿਹੜੀ ਇਹਦੀ ਸਲਵਾਰ ਆ ਨਾ ਬਾਈ, ਉਹ ਜਿਹੜਾ ਹੈਗਾਗਾ ਉਹਦੇ ਆਪਾਂ ਇਕੱਲੇ ਪੌਂਚਿਆਂ ਤੇ ਲੇਸ ਲਗਾਈ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਇਹਦਾ ਦੁਪੱਟਾ ਗਾ, ਹਾਫ ਪਿਓਰ ਦਾ ਦੁਪੱਟਾ ਗਾ ਬਈ, ਤੇ ਦੁਪੱਟਾ ਆਪਾਂ ਟਾਈ ਐਂਡ ਡਾਈ ਕਰਵਾਇਆਗਾ। ਦੇਖੋ, ਵਿੱਚ ਫਲਾਵਰ ਨਾਲ ਡਿਜ਼ਾਈਨ ਕੀਤਾਗਾ। ਜਿਹੜੀ ਲੇਸ ਨਾਲ ਸ਼ਰਟ ਤੇ ਡਿਜ਼ਾਈਨਿੰਗ ਦਿੱਤੀ ਆ, ਉਹੀ ਲੇਸ ਆਪਾਂ ਇਹ ਤੇ ਦੁਪੱਟੇ ਤੇ ਲਗਾਈ ਆ। ਬਹੁਤ ਸੋਹਣਾ ਸੂਟ ਤਿਆਰ ਹੋਇਆਗਾ, ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਪਿਓਰ ਕਾਟਨ ਤੇ ਆਪਾਂ ਇਹ ਰੈਡੀ ਕੀਤਾਗਾ, ਠੀਕ ਹੈ ਜੀ। Then ਇੱਕ ਸੂਟ ਬਈ ਆਪਾਂ ਸਟਿਚ ਕੀਤਾਗਾ। ਜੇ ਤੁਸੀਂ ਮਤਲਬ ਕਿ ਇਦਾਂ ਸਟਿਚ ਕਰਵਾਉਣਾ, ਕਰਵਾ ਸਕਦੇ ਹੋ। ਇਹਨਾਂ ਨੇ ਹੈਵੀ ਸਲਵਾਰ ਬਣਾਈ ਹੈ, ਨਾਲ ਹੈਵੀ ਸਲਵਾਰ ਦੇ ਨਾਲ ਸ਼ਰਟ ਬਣਾਈ ਹੈ ਆਪਾਂ। ਡਿਜ਼ਾਈਨਿੰਗ, ਗਲੇ ਦਾ ਡਿਜ਼ਾਈਨ ਆਪਾਂ ਇਦਾਂ ਬਣਾਇਆਗਾ, ਵੀ ਨੈਕ, ਠੀਕ ਹੈ। ਤੇ ਸੈਂਟਰ ਦੇ ਵਿੱਚ ਵੀ ਫਲਾਵਰ ਲਗਾ ਕੇ ਆਪਾਂ ਡਿਜ਼ਾਈਨਿੰਗ ਦਿੱਤੀ ਹੈ, ਕੱਪੜੇ ਦੇ ਉੱਪਰ ਵੀ ਨੈਕ ਬਣਾਇਆ। ਲੇਸ ਆਪਾਂ ਉੱਪਰ ਨਹੀਂ ਰੱਖੀ, ਦੱਬ ਕੇ ਲਗਾਈ ਆ। ਤੇ ਬਾਹਾਂ ਦੇ ਉੱਤੇ ਬੈਲ ਸ਼ੇਪ ਬਣਾ ਕੇ ਡਿਜ਼ਾਈਨਿੰਗ ਦਿੱਤੀ ਆ ਤੇ ਘੇਰੇ ਤੇ ਅੱਗੇ ਪਿੱਛੇ ਆਪਾਂ ਲਾਈਟ ਪਿੰਕ ਕਲਰ ਦੀ ਡਿਜ਼ਾਈਨਿੰਗ ਦਿੱਤੀ। ਇਸ ਤੋਂ ਬਾਅਦ ਆਪਣਾ ਕੁੜਤਾ ਸੂਟ ਆ ਜਿਹੜਾ, ਇਹ ਵੀ ਅੱਜ ਡਿਸਪੈਚ ਹੋ ਰਿਹਾ। ਇੱਕ ਸੂਟ ਇਹ ਰੈਡੀ ਹੋ ਗਿਆ ਸੀ, ਬਾਕੀ ਪੰਜ ਛੇ ਸੂਟ ਇਹਦੇ ਨਾਲ ਦੇ ਹਜੇ ਰੈਡੀ ਹੋਈ ਜਾਂਦੇ ਆ, ਠੀਕ ਹੈ। ਇਹ ਵੀ ਆਪਾਂ ਡਿਸਪੈਚ ਕਰਨਾਗਾ ਅੱਜ ਤੇ ਆਹ ਵਾਲੇ ਇੱਕ ਵਾਰੀ ਆਪਾਂ ਕਰ ਦਈਏ ਡਿਸਪੈਚ ਉਹਦੀ। ਹਾਂਜੀ ਬਾਈ, ਤੇ ਉਹ ਦੂਸਰਾ ਕਮੀਜ਼ ਵੀ ਆਪਣਾ ਬਣ ਕੇ ਆ ਗਿਆ, ਮਾਸਟਰ ਜੀ ਨੇ ਭੇਜਤਾ ਬਣਾ ਕੇ, ਅਸਤਰ ਪਾਈ ਰਹਿੰਦੀ ਆ, ਉਹ ਕੁੜੀਆਂ ਕਰ ਦੇਣਗੀਆਂ। ਤੇ ਆਪਣੇ ਕੋਲ ਇੱਕ ਆਹ ਕੁੜੀ ਆਪਦਾ ਹੀ ਕੋਟ ਸੂਟ ਦੇ ਕੇ ਗਈ ਸੀ, ਆਪਾਂ ਰੈਡੀ ਕੀਤਾਗਾ, ਠੀਕ ਹੈ। ਇਹ ਤੇ ਲੈਸ ਵੀ ਉਹ ਆਪੀ ਦੇ ਕੇ ਗਈ ਸੀਗੀ। ਬਾਂਹ ਤੇ ਆਪਾਂ ਲਗਾਈ ਆ ਲੇਸ ਤੇ ਜੁਆਇੰਟਰ ਕੱਢਿਆਗਾ ਅਸੀਂ। ਜੁਆਇੰਟਰ ਇਦਾਂ ਕੱਢਦੇ ਆ ਬਈ, ਉੱਪਰ ਨਹੀਂ ਰੱਖਦੇ ਹੈਗੇ, ਠੀਕ ਹੈ। ਤੇ ਗਲਾ ਉਹਨਾਂ ਨੇ ਸਿੰਪਲ ਕਿਹਾ ਸੀਗਾ ਤੇ ਘੇਰੇ ਤੇ ਵੀ ਆਪਾਂ ਜੁਆਇੰਟਰ ਕੱਢਿਆਗਾ ਤੇ ਨਾਲ ਆਪਾਂ ਜਿਹੜੀ ਹੈਗੀ ਆ ਉਹ ਲੇਸ ਲਗਾਈ ਆ। ਤੇ ਸਲਵਾਰ ਜਿਹੜੀ ਹੈਗੀ ਆ ਉਹੀ ਜਿੱਦਾਂ ਮੈਂ ਤਿਆਰ ਕੀਤੀ ਆ ਆਪਦੀ ਚੌੜਾ ਪੌਂਚਾ, ਠੀਕ ਆ, ਉਦਾਂ ਕੀਤੀ ਆ ਤੇ ਤਰਪਾਈ ਕੀਤੀ ਹੋਈ ਆ ਬਈ ਆਪਾਂ ਆਪਾਂ ਸੀਨ ਨਹੀਂ ਮਾਰਦੇ ਇਦਾਂ ਉੱਪਰ, ਆਪਾਂ ਪ੍ਰੋਪਰ ਤਰੀਕੇ ਨਾਲ ਇਹ ਤਰਪਾਈ ਕੀਤੀ ਹੋਈ ਹੈਗੀ, ਠੀਕ ਹੈ।
ਇਸ ਤੋਂ ਬਾਅਦ ਆਹ ਤੁਸੀਂ ਮਸਟਰਡ ਸੂਟ, ਇਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਦੋ ਸੂਟ ਆਪਣੇ ਕੋਲ ਇਹ ਹੋਰ ਰੈਡੀ ਹੋਏ ਨੇ, ਅੱਜ ਆਪਾਂ ਇਹ ਡਿਸਪੈਚ ਕਰਦੇ ਹਾਂ। ਇਹ ਵੀ ਆਪਣੇ ਕੋਲ ਪਿਓਰ ਖਾਦੀ ਕਾਟਨ ਦੀ ਹੋਏ, ਠੀਕ ਹੈ, ਦੋਨੇ ਮਸਟਰਡ ਸੂਟ ਇਹ ਵੀ ਅੱਜ ਆਪਾਂ ਡਿਸਪੈਚ ਕਰਨੇ ਆ, ਤਾਂ ਕਰ ਦਈਏ, ਠੀਕ ਹੈ। ਤੇ ਇਹਨਾਂ ਨੂੰ ਕਰ ਦਿਓ ਪੈਕ, ਇਹਨੂੰ ਵੀ ਪੈਕ ਕਰਕੇ ਰੱਖੋ। ਲਓ ਵੀ ਇੱਧਰ ਹੋ ਰਹੀ ਹੈ ਮਿਹਨਤੀ ਸੂਟਾਂ ਦੀ, ਤੇ ਆਪਾਂ ਸਾਰੇ ਸੂਟ ਡਿਸਪੈਚ ਕਰਤੇ ਤੇ ਹੁਣ ਇਹ ਆਪਾਂ ਭੇਜਣੇ ਨੇ ਬਸ। ਇੱਧਰ ਆਪਾਂ ਸੂਟ ਡੰਮੀ ਦੇ ਪਾ ਕੇ ਦਿਖਾ ਦਿੰਨੀ ਆ ਮੈਂ, ਦੇਖ ਲਓ ਡੰਮੀ ਦੇ ਪਾਇਆ ਵੀ ਕਿੰਨਾ ਜੱਚ ਰਿਹਾ ਹੈਗਾ। ਬਾਕੀ ਹੋਰ ਵੀ ਆਪਣੇ ਉਹ ਸਾਰੇ ਸੂਟ ਨਾ ਉਹ ਸਾਰੇ ਡਿਸਪੈਚ ਕਰਨ ਵਾਲੇ ਪਏ ਆ ਜਿੰਨੇ ਵੀ ਹੈਗੇ ਆ, ਉਹ ਵੀ ਕਰਦੀ ਆ ਆਪਾਂ ਡਿਸਪੈਚ, ਫੇਰ ਹੀ ਆਪਾਂ ਨੂੰ ਮਾੜਾ ਜਿਹਾ ਸਾਹ ਆਊਗਾ ਜਦੋਂ ਡਿਸਪੈਚ ਹੋ ਗਏ ਸਾਰੇ।
ਡਬਲ ਸੂਟ ਹੈ, ਠੀਕ ਹੈ, ਲੈਸ ਲੱਗੀ।
ਲਓ ਬਾਈ, ਇੱਕ ਸੂਟ ਆਪਣੇ ਕੋਲ ਆ ਰੈਡੀ ਹੋਇਆ ਗਾਈਜ਼, ਠੀਕ ਹੈ, ਤੇ ਬਾਟਮ ਤੇ ਵਰਕ ਆ, ਤੁਸੀਂ ਇਦਾਂ ਦਾ ਵਰਕ ਵੀ ਸਾਡੇ ਤੋਂ ਕਰਵਾ ਸਕਦੇ ਹੋ ਜੀ। ਐਂਡ ਆ ਹੈਗਾ ਗਾ ਸ਼ਰਟ ਇਹਦੀ, ਠੀਕ ਹੈ, ਇਹ ਤੇ ਆਪਾਂ ਕੀਤੀ ਆਹ ਵਾਲੀ ਡਿਜ਼ਾਈਨਿੰਗ। ਓਕੇ, ਇਹ ਵੀ ਆਪਾਂ ਹੁਣ ਡਿਸਪੈਚ ਕਰ ਦਈਏ।
ਇੱਕ ਆ ਸਿੰਪਲ ਸੂਟ ਚਾਕ ਬਾਜੂ ਲੈਸ।
ਭੈਣ ਜੀ, ਉਹ ਆਪਣਾ ਜਿਹੜੇ ਜਿੰਨੇ ਵੀ ਪਾਰਸਲ ਨੇ ਸਾਰੇ ਚੱਕ ਕੇ ਡਿਸਪੈਚ ਕਰ ਦਿਓ। ਵੀਰਪਾਲ, ਇੱਕ ਬਾਈ ਐਡਰੈਸ ਲਿਖ ਕੇ ਉਹ ਸੂਟ ਪੈਕ ਕਰਦੇ ਹੁਣੇ। ਪਹਿਲਾਂ ਤਾਂ ਉਹ ਤੇ ਲਿਖ ਐਡਰੈਸ, ਐਡਰੈਸ ਲਿਖ ਕੇ ਜਲਦੀ ਪਾ ਕੇ ਨਾ ਯਾਰ, ਅੱਜ ਹੀ ਡਿਸਪੈਚ ਕਰਵਾਉਣਾਗਾ ਯਾਰ ਗਾਈਜ਼। ਪਹਿਲਾਂ ਤੂੰ ਆ ਕਰ ਦੇ। ਹੁਣ ਮਨਪ੍ਰੀਤ, ਮੈਂ ਆਹ ਸੂਟ ਤਾਂ ਮੈਂ ਤੁਹਾਨੂੰ ਦਿਖਾਉਣ ਹੀ ਰਹਿ ਗਈ ਸੀ। ਆਹ ਵੀ ਆਪਣਾ ਬਹੁਤ ਸੋਹਣਾ ਸੂਟ ਰੈਡੀ ਹੋਇਆਗਾ ਫਿਓਨਾ ਦੇ ਉੱਤੇ, ਹੈਂਡ ਵਰਕ ਆ ਇਹ ਚਾਰੇ ਪਾਸੇ। ਲਓ ਬਈ, ਪਾਰਸਲ ਵੀ ਆ ਗਿਆ ਅੱਜ, ਕਿਉਂਕਿ ਸਾਡੇ ਨਾ ਜੁਝਾਰ ਜਿਹੜੀ ਨੀਚੇ ਵਾਲੀ ਐਲ ਈ ਡੀ ਆ ਉਹ ਨਾ ਹੋਇਆ ਪਿਆ ਸੀਗਾ, ਮਤਲਬ ਕਿ ਉਹਦਾ ਰਿਮੋਟ ਆ ਜਿਹੜਾ ਉਹ ਜੁਝਾਰ ਨੇ ਖਰਾਬ ਕਰਤਾ ਸੀ। ਪੁਰਾਣਾ ਵੀ ਕਾਫੀ ਹੋ ਗਿਆ ਸੀ ਵੈਸੇ, ਤਾਂ ਵੀ ਹੋ ਸਕਦਾ ਖਰਾਬ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਜੁਝਾਰ ਦੀ ਉਹ ਜਿਹੜੀ ਹੈਗੀ ਆ ਕਲਾਕਾਰੀ ਹੈਗੀ, ਜੁਝਾਰ ਦਾ ਹੱਥ ਆ ਉਹਨੂੰ ਖਰਾਬ ਕਰਨ 'ਚ। ਤੇ ਅੱਜ ਇਹਦਾ ਰਿਮੋਟ ਆ ਗਿਆ ਗਾ, ਫਲਿੱਪਕਾਰਟ ਤੋਂ ਮੰਗਵਾਇਆ ਸੀਗਾ। ਸਾਡੀ ਜਿਹੜੀ ਨੀਚੇ ਐਲ ਈ ਡੀ ਲੱਗੀ ਹੋਈ ਆ ਡੈਡੀ ਵਰਗਿਆਂ ਕੋਲ, ਉਹਦਾ ਗਾ ਇਹ ਰਿਮੋਟ। ਤੇ ਉਹ ਅਸੀਂ ਬੋਲਦੇ ਹੁੰਦੇ ਆ ਨਾ ਉਹ 'ਚ, ਇੰਨਾ ਤਾਂ ਮੈਨੂੰ ਵੀ ਨਹੀਂ ਪਤਾ ਬਸ, ਪਰ ਰਿੱਕੀ ਨੇ ਉਹ ਲਵਾਈ ਹੋਈ ਸੀ, ਅਲੈਕਸਾ ਇਹ ਪਲੇ ਕਰ ਦਿਓ, ਅਲੈਕਸਾ ਉਹ ਪਲੇ ਕਰ ਦਿਓ। ਤਾਂ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ, ਵੇਟ। ਲਓ ਬਈ, ਆ ਲਓ, ਆ ਗਿਆ ਰਿਮੋਟ, ਠੀਕ ਹੈ, ਜੁਝਾਰ ਦਾ ਰਿਮੋਟ ਆ ਗਿਆ। ਨਹੀਂ ਤਾਂ ਸਾਨੂੰ ਫੋਨ ਨਾਲ ਕਨੈਕਟ ਕੀਤਾ ਪਿਆ ਸੀਗਾ ਸਾਡਾ ਸਾਰਾ ਕੁਝ, ਉੱਪਰੋਂ ਵਾਈਫਾਈ ਔਨ ਹੁੰਦਾ ਸੀਗਾ ਤੇ ਫਿਰ ਸਾਡਾ ਜਿਹੜਾ ਸੀਗਾ ਨੀਚੇ ਟੀਵੀ ਫੇਰ ਚੱਲਦਾ ਸੀ, ਹੋਰ ਪੌੜੀਆਂ ਤੇ ਜਾ ਕੇ ਦੇਖਣਾ ਪੈਂਦਾ ਸੀ। ਲਓ ਜੀ, ਇਹ ਮੈਨੂੰ ਕਹਿੰਦੇ ਹੈਲੋ, ਮੈਂ ਕਿਹਾ ਹੈਲੋ। ਆ ਨਾਲ ਆਇਆਗਾ, ਆ ਡੱਬੇ 'ਚ ਆਇਆਗਾ, ਬਾਕਸ ਦੇ ਵਿੱਚ। ਕਿੰਨੇ ਪੈਸਿਆਂ ਦਾ ਆਇਆ? ਹਜ਼ਾਰ ਰੁਪਏ ਦਾ ਰਿਮੋਟ ਕੱਲਾ। ਆਹ ਰਿਮੋਟ ਆ, ਆਹ ਰਿਮੋਟ ਆ, ਦੇਖ ਲੈ, ਛੋਟਾ ਜਿਹਾ ਰਿਮੋਟ ਆ। ਬਾਕੀ ਤੇਰੇ ਵੀਰੇ ਨੂੰ ਪੁੱਛਦੇ ਆ, ਐਮ ਆਰ ਪੀ ਲਿਖੀ ਹੋਈ ਆ ਹਜ਼ਾਰ ਰੁਪਇਆ, ਤਾਂ ਉਹ ਤਾਂ ਘੱਟ ਹੀ ਆਇਆ ਹੋਣਾ।
ਐ ਨਹੀਂ ਹੁੰਦਾ ਹੁੰਦਾ। ਰਿੱਕੀ ਤੋਂ ਪੁੱਛਾਂਗੇ ਇਹਦੇ ਬਾਰੇ। ਇਹ ਪਾਰਸਲ ਆ ਗਿਆ ਸੀ ਜੁਝਾਰ ਦਾ ਅੱਜ, ਚਲੋ ਵਧੀਆ ਗਾ, ਠੀਕ ਹੈ। ਹੁਣ ਇਹਦੇ ਨਾਲ ਲੱਗ ਜਾ ਕਰੂਗਾ ਇਹਦਾ ਜਿਹੜਾ ਹੈਗਾ ਗਾ ਕੋਕੋ ਕਾਕੋ ਮੈਲਣ ਦੇਖਦਾ ਇਹ ਜੋ ਵੀ। ਨਹੀਂ ਤਾਂ ਔਖਾ ਹੋਇਆ ਪਿਆ ਸੀਗਾ ਸਾਨੂੰ, ਫੋਨ ਤੇ ਚਲਾਉਣਾ ਪੈਂਦਾ ਸੀ। ਕਈ ਵਾਰ ਰਿੱਕੀ ਘਰੇ ਨਹੀਂ ਸੀ ਹੁੰਦੇ, ਮੈਨੂੰ ਚਲਾਉਣਾ ਨਹੀਂ ਆਉਂਦਾ, ਡੈਡੀ ਵਾਲੇ ਫੋਨ ਤੇ ਉਹ ਚੱਲਦਾ ਨਹੀਂ ਸੀਗਾ, ਤਾਂ ਕਰਕੇ ਚਲੋ ਵਧੀਆ ਹੋ ਗਿਆ, ਰਿਮੋਟ ਆ ਗਿਆ। ਤੇ ਆਪਣੇ ਬਾਕੀ ਬਈ ਆਹ ਵਾਲੇ ਅੱਜ ਵਾਲੇ ਡਿਜ਼ਾਈਨ ਸੀਗੇ, ਠੀਕ ਹੈ। ਤੇ ਡਿਜ਼ਾਈਨ ਆਪਾਂ ਰੈਡੀ ਕਰਕੇ ਜਿਹੜੇ ਹੈਗੇ ਆ ਸਾਰੇ ਡਿਸਪੈਚ ਕਰਤੇ। ਵਿੱਚ ਮੇਰੀ ਆਵਾਜ਼ ਚੇਂਜ ਹੋ ਜਾਂਦੀ ਹੈ ਕਿਉਂਕਿ ਮੇਰੇ ਗਲੇ ਦੀ ਪ੍ਰੋਬਲਮ ਆ, ਕਈ ਵਾਰ ਗਲਾ ਬੈਠ ਜਾਂਦਾ ਮੇਰਾ ਗੱਲ ਕਰਦੀ ਕਰਦੀ ਦਾ, ਤਾਂ ਕਰਕੇ ਵੀ ਹੋ ਜਾਂਦਾ ਹੁੰਦਾ ਗਾ। ਸੋ ਹੁਣ ਸਾਰੇ ਸੂਟ ਆਪਾਂ ਜਿੰਨੇ ਹੈਗੇ ਆ ਡਿਸਪੈਚ ਕਰਤੇ, ਬਸ ਕੋਰੀਅਰ ਵਾਲਾ ਵੀਰਾ ਆ ਰਿਹਾ, ਉਹਨਾਂ ਨੂੰ ਫੜਾਉਣੇ ਆ। ਇਸ ਤੋਂ ਬਾਅਦ ਮਿਲ ਜਾਣ ਜਲਦੀ ਜਿਨ੍ਹਾਂ ਦੇ ਵੀ ਸੂਟ ਨੇ ਸਾਰੇ, ਠੀਕ ਹੈ। ਬਾਕੀ ਬਈ ਇਹ ਆਪਣਾ ਅੱਜ ਦਾ ਵਲੌਗ ਸੀਗਾ, ਖੁਸ਼ ਰਹੋ ਸਾਰੇ ਜਾਣੇ, ਠੀਕ ਹੈ। ਤੇ ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। ਇਹ ਵਾਲੇ ਵਲੌਗ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.